ਤੜਕੇ ਦੇ ਸਾਢੇ ਛੇ ਦਾ ਸਮਾਂ ਹੋ ਗਿਆ। ਸਾਊਦੀ ਅਰਬ ਦਾ ਤੇ ਇੰਡੀਆ ਦਾ ਢਾਈ ਘੰਟਿਆਂ ਦਾ ਫਰਕ ਆ, ਦੁਬਈ ਦਾ ਡੇਢ ਘੰਟੇ ਦਾ। ਇੱਥੇ ਘੰਟਾ ਆਪਾਂ ਹੋਰ ਲੇਟ ਹੋ ਗਏ ਇੰਡੀਆ ਨਾਲੋਂ। ਉਹ ਸੂਰਜ ਨਿਕਲੀ ਜਾਂਦਾ ਟਰੱਕ ਦੇ ਓਹਲਿਓਂ ਤੇ ਇੱਥੇ ਬਾਈ ਹੁਣੀ ਆ ਗਏ ਸਾਨੂੰ ਦੇਖ ਕੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਹੁਣਾਂ ਨਾਲ ਰਾਤ ਦੀ ਗੱਲਬਾਤ ਹੋਈ ਜਾਂਦੀ ਸੀ, ਇਹ ਉਦੋਂ Qatar ਬਾਰਡਰ ਤੋਂ ਨਿਕਲੀ ਜਾਂਦੇ ਸੀ ਇੱਧਰ ਨੂੰ। ਬਾਈ ਕੀ ਨਾਂ ਥੇ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਬਾਈ ਜੀ।
ਗੁਰਜੀਤ। ਗੁਰਜੀਤ ਕਿੱਥੋਂ?
ਤੇ ਆਪਾਂ ਹੈਗੇ ਹਾਂ ਪੰਜਾਬ ਤੋਂ, ਲੁਧਿਆਣਾ ਜ਼ਿਲ੍ਹਾ ਤੇ ਡਿਸਟ੍ਰਿਕਟ ਜਗਰਾਉਂ ਆਪਾਂ ਨੂੰ, ਤੇ ਪਿੰਡ ਗੋਰ ਸਿੰਘ ਮੱਖਣਾ ਜੀ। ਤੇ ਬਾਈ ਉਹਨਾਂ ਨੂੰ ਬੜੇ ਟਾਈਮ ਦੇ ਮਿਲਣ ਨੂੰ ਕਾਹਲੇ ਸੀਗੇ ਤੇ ਪਰ ਮੁਲਾਕਾਤ ਮਾਲਕ ਨੇ ਹੁਣ ਲਿਖੀ ਸੀ।
ਆਪਣੀ ਮੁਲਾਕਾਤ ਸਲਵੇ ਲਿਖੀ ਸੀ।
ਜੀ ਜੀ।
ਸਹੀ ਹੈ ਬਾਈ।
ਤੇ ਹੁਣ ਮਿਲੇ ਆ ਆਪਾਂ ਜ਼ਰੂਰ, ਮੈਂ ਭਰਾ ਨੂੰ ਮਿਲਣਾ ਜ਼ਰੂਰ ਹੈ।
ਚਲੋ ਵਧੀਆ। ਤੁਹਾਡੀ ਗੱਡੀ ਆ ਉੱਥੇ ਖੜੀ ਹੈ?
ਹਾਂਜੀ, ਆਪਣੀ ਆ ਵਾਈਟ ਕਲਰ ਵਾਲੀ ਗੱਡੀ ਫੋਰਡ।
ਠੀਕ ਆ ਬਾਈ, ਸਾਨੂੰ ਇਹ ਯਾਰ ਬੁਰਸ਼ ਬਰਸ਼ ਦਾ ਬਹੁਤ ਸੌਖਾ ਹੋ ਜਾਂਦਾ ਐਵੇਂ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਵੀਰ ਜੀ।
ਹਾਂ ਚੱਲਦੇ ਵੀਰ।
ਮੈਂ ਕਿਹਾ ਵਰਲਡ ਬੁੱਕ ਫੇਅਰ ਦਾ ਕੀ ਪ੍ਰੋਗਰਾਮ ਹੈ ਤੇਰਾ, ਉਹ ਦੱਸ। ਹੈਲੋ, ਆਉਂਦੀ ਹੈ ਕਿ ਹਟ ਗਈ? ਮੈਂ ਕਿਹਾ ਵਰਲਡ ਬੁੱਕ।
ਸ਼ੁਕਰਨ। ਆ ਇੱਥੇ ਇਹੋ ਜਿਹੀਆਂ ਲਾਂਡਰੀ ਹੁੰਦੀਆਂ ਨੇ ਜਿੱਥੇ ਬੰਦਾ ਆਪਣੇ ਧੋਣ ਵਾਲੇ ਲੀੜੇ ਫੜਾ ਦਿੰਦਾ, ਇਹ ਧੋ ਕੇ ਲੀੜਿਆਂ ਨੂੰ ਸਮਾਰ ਕੇ ਐਂ ਟੰਗ ਕੇ ਲਿਫਾਫਿਆਂ 'ਚ ਵਲੇਟ ਕੇ ਫੇਰ ਦਿੰਦੇ ਨੇ। ਇਹ ਵੀਰ ਨੂੰ ਕੋਈ ਬੋਲੀ ਨਹੀਂ ਆਉਂਦੀ ਆਪਣੀ, ਜਾਂ ਅੰਗਰੇਜ਼ੀ ਵੀ ਨਹੀਂ ਬੋਲਦੇ ਇਹ। ਇਹਨਾਂ ਨਾਲ ਗੂਗਲ ਟਰਾਂਸਲੇਟ ਨਾਲ ਅਸੀਂ ਕੱਲ੍ਹ ਦੀ ਗੱਲਬਾਤ ਕਰਕੇ ਤੇ ਇਹਨਾਂ ਕੋਲੇ ਸਮਾਨ ਦਿੱਤਾ ਤੇ ਸਗਾਂ ਦੀ ਨਾਲੇ ਬਾਈ ਨੇ ਪਾਵਰ ਬੈਂਕ ਫੁੱਲ ਚਾਰਜ ਕਰਕੇ ਦੇ ਦਿੱਤੇ। ਇਹ ਗੱਲ ਦੀ ਸਖਿਆਈ ਹੋ ਜਾਂਦੀ ਹੈ ਤੇ ਮਦਦਗਾਰ ਹੁੰਦੇ ਨੇ ਬੰਦੇ। ਜਦੋਂ ਆਪਾਂ ਸਾਹਮਣੇ ਟੈਂਟ ਟੁੰਟ ਲਾਉਣੇ ਆ ਤਾਂ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਅਗਲਾ ਐਂ ਸੋਚਦਾ ਵੀ ਯਾਰ ਟਰੈਵਲਰ ਬੰਦੇ ਆ, ਇਹਨਾਂ ਦੀ ਆਪਾਂ ਮਦਦ ਕਰ ਦਈਏ। ਐਂ ਦਿੰਦੇ ਆ ਵਲੇਟ ਕੇ ਚੰਗੀ ਤਰ੍ਹਾਂ। ਓਕੇ ਬ੍ਰਦਰ, ਸ਼ੁਕਰਨ, thanks a ਲੋਟ। ਇੱਥੇ ਖੜੇ ਖੜੇ ਟਰੱਕਾਂ ਵਾਲੇ ਵੀਰ ਕਈ ਮਿਲੇ ਆ। ਪਹਿਲਾਂ ਉਹ ਬਾਈ ਹੁਣੀ ਮਿਲੇ, ਫਿਰ ਇਹ ਵੀਰ ਆਇਆ। ਇਹ ਦੋਵੇਂ ਬਾਈ ਇੱਕੋ ਕੰਪਨੀ 'ਚ ਕੰਮ ਕਰਦੇ ਆ। ਇਹ ਜਬਲ ਅਲੀ ਤੋਂ ਚੱਲੇ ਸਮਾਨ ਲੱਦ ਕੇ ਯੂ ਏ ਈ ਤੋਂ Qatar ਦਾ ਗੇੜਾ ਲਾ ਕੇ ਆਏ ਆ। ਫਿਰ ਉਹ ਬਾਈ ਹੁਣਾਂ ਦਾ ਪਰਨਾ ਦੇਖ ਕੇ ਵੀਰ ਨੂੰ ਭੁਲੇਖਾ ਪਿਆ ਵੀ ਖਣੀ ਘੁੱਦੇ ਹੋਣੀ ਖੜੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਆਪਣਾ?
ਮੇਰਾ ਨਾਮ ਭਾਈ ਕਵਲਪ੍ਰੀਤ।
ਕਮਰਪ੍ਰੀਤ।
ਕਵਲਪ੍ਰੀਤ।
ਕਮਲਪ੍ਰੀਤ, ਤੁਸੀਂ ਖਡੂਰ ਸਾਹਿਬ ਲਾਗੇ ਤੁਹਾਡਾ ਪਿੰਡ ਆ?
ਹਾਂਜੀ।
ਕਿਹੜਾ ਪਿੰਡ ਵੀਰੇ ਆਪਣਾ?
ਪਿੰਡ ਆਪਣਾ ਨਰੋਤਮਪੁਰ, ਛੋਟਾ ਜਿਹਾ ਜਲਾਲਾਬਾਦ ਲਾਗੇ।
ਠੀਕ ਆ। ਤੁਸੀਂ ਇੱਧਰੋਂ ਬਹਿਰੀਨ ਵੱਲੋਂ ਆਏ ਹੋ?
ਹਾਂਜੀ, ਬਹਿਰੀਨ।
ਬਹਿਰੀਨ ਤੋਂ ਯੂ ਏ ਈ ਜਾਂਦੇ ਹੋ।
ਹਾਂਜੀ।
ਤੁਹਾਡਾ ਨਾਂ ਰਹਿ ਗਿਆ ਬਾਈ?
ਰਵਿੰਦਰ।
ਰਵਿੰਦਰ ਸਿੰਘ।
ਰਵਿੰਦਰ ਦਾ ਕਿਹੜਾ ਇਲਾਕਾ?
ਮੇਰਾ ਗੁਰਦਾਸਪੁਰ ਬਟਾਲਾ।
ਗੁਰਦਾਸਪੁਰ ਬਟਾਲਾ।
ਹਾਂਜੀ।
ਠੀਕ ਆ ਬਾਈ। ਤੇ ਇਹਨਾਂ ਬਾਈਆਂ ਨੇ ਦੱਸਿਆ, ਕਹਿੰਦੇ ਵੀ ਗਾਂਹ ਖਾਣ ਪੀਣ ਨੂੰ ਤੁਹਾਨੂੰ ਕੁਛ ਨਹੀਂ ਮਿਲਣਾ Qatar ਵੱਲ ਨੂੰ ਜਾਂਦੇ ਆ, ਤੇ ਇੱਥੇ ਬਾਈਆਂ ਨੇ ਰੋਟੀ ਪਾਣੀ ਬਣਾ ਕੇ ਸਾਡੇ ਲਈ ਬੰਨ੍ਹ ਕੇ ਦਿੱਤਾ, ਕਹਿੰਦੇ ਭਾਈ ਤੁਸੀਂ ਖਾ ਪੀ ਲਿਓ ਰਾਹ ਦੇ ਵਿੱਚ। ਧੰਨਵਾਦ ਤੁਹਾਡਾ ਵੀਰੇ ਬਹੁਤ ਬਹੁਤ।
ਮਿਹਰਬਾਨੀ।
ਹਾਂ, ਇਹਨਾਂ ਦੇਸ਼ਾਂ 'ਚ ਆਪਾਂ ਘੁੰਮਦੇ ਫਿਰਦੇ ਹਾਂ ਤੇ ਇੱਥੇ ਟਰੱਕਾਂ ਤੇ ਆਪਣੇ ਮੁੰਡੇ ਮਿਲਦੇ ਆ। ਇਹਨਾਂ 'ਚ ਬਹੁਤ ਮੁੰਡੇ ਜਿਹੜੇ ਉਹ ਚੜ੍ਹਦੀ ਉਮਰ ਦੇ ਹੁੰਦੇ ਆ, ਜਿਵੇਂ ਇਹ ਬਾਈ ਹੁਣੀ। ਬਾਈ ਤੁਹਾਡੀ ਉਮਰ ਕਿੰਨੀ ਆ?
ਮੇਰੀ ਬਾਈ ਸਾਲ ਹੈ ਜੀ, ਬਾਈ ਤੇਈ ਸਾਲ ਜੀ।
ਬਾਈ ਤੇਈ ਸਾਲ। ਤੁਹਾਨੂੰ ਦਸ ਸਾਲ ਹੋ ਗਏ। ਤੁਹਾਡੀ ਤੁਸੀਂ ਸਾਡੇ ਹਾਣੀ ਹੋਵੋਗੇ।
ਹਾਂ, ਮੇਰੀ ਪੈਂਤੀ ਕੁ ਸਾਲ।
ਪੈਂਤੀ ਕੁ ਸਾਲ ਦਾ, ਮੈਂ ਤੇਤੀਆਂ ਦਾ। ਤੁਹਾਡੀ ਉਮਰ ਕਿੰਨੀ ਆ?
ਮੇਰੀ ਤੀਹ ਕੁ ਸਾਲ ਹੋ ਗਈ।
ਤੀਹ ਕੁ ਸਾਲ।
ਹਾਂਜੀ।
ਠੀਕ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ?
ਮੈਨੂੰ ਉੱਦਾਂ ਤਾਂ ਵੈਸੇ ਮੈਂ ਪਹਿਲਾਂ ਵੀ ਰਹਿ ਕੇ ਗਿਆ ਆਹ ਡਰਾਈਵਰੀ ਲਾਈਨ ਦੇ ਵਿੱਚ, ਹੁਣ ਮੈਨੂੰ ਤਿੰਨ ਕੁ ਸਾਲ ਹੋ ਗਏ।
ਠੀਕ ਆ ਬਾਈ, ਠੀਕ ਆ, ਠੀਕ ਆ। ਅਸਲ ਦੇ ਵਿੱਚ ਜਿਹੜੀ ਇਹ ਗੱਲ ਕਰਨ ਦਾ ਮਤਲਬ ਇਹ ਸੀਗੇ ਵੀ ਸਾਨੂੰ ਸਫ਼ਰਾਂ 'ਚ ਬਹੁਤ ਸਾਰੇ ਮੁੰਡੇ ਮਿਲਦੇ ਜਿਹੜੇ ਡੌਂਕੀਆਂ ਲਾਉਂਦੇ ਫਿਰਦੇ ਹੋਰਾਂ ਦੇਸ਼ਾਂ ਦੇ ਪੰਜਾਹ ਪੰਜਾਹ ਲੱਖ ਰੁਪਏ ਵਾਂਗੂ। ਆਹ ਬਹੁਤ ਸੋਹਣਾ ਢੰਗ ਆ, ਇੱਥੇ ਸਾਨੂੰ ਮਿਲਿਆ ਕੋਈ ਬਾਈ ਸਾਲਾਂ ਦਾ ਮੁੰਡਾ, ਤੇਈ ਸਾਲਾਂ ਦਾ ਮੁੰਡਾ, ਜਿਹੜੇ ਟਰੱਕਾਂ 'ਤੇ ਬੈਠੇ ਆ, ਜਿਹੜੇ ਡਰਾਈਵਿੰਗ ਲਾਇਸੈਂਸ ਜਿਨ੍ਹਾਂ ਦੇ ਬਣ ਗਏ, ਤਾਲੀਮ ਲੈ ਰਹੇ ਆ, ਜਾਂ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਉਹਨਾਂ ਦੇਸ਼ਾਂ ਦੇ ਵਿੱਚ ਚੱਲ ਰਹੇ ਆ। ਇੱਕ ਸੋਹਣਾ ਘੱਟ ਪੈਸਿਆਂ ਦੇ ਵਿੱਚ ਬੰਦਾ ਸੈੱਟ ਕਰ ਲੈਂਦਾ। ਜਿਵੇਂ ਇਹ ਵੀਰ ਹੁਣੀ ਮਿਲੇ ਆ, ਇਹ ਬਾਈ ਹੁਣੀ ਪਹਿਲਾਂ ਆ ਕੇ ਇੱਥੇ ਲੇਬਰ 'ਚ ਕੰਮ ਕਰਦੇ ਰਹੇ, ਚਾਰ ਪੈਸੇ ਇਕੱਠੇ ਕਰਕੇ ਬੰਦਾ ਲਾਇਸੈਂਸ ਬਣਾ ਲੈਂਦਾ, ਡਰਾਈਵਿੰਗ ਲਾਇਸੈਂਸ ਬਣਾ ਲੈਂਦਾ, ਫਿਰ ਟਰੱਕਾਂ 'ਤੇ ਬਹਿ ਜਾਂਦਾ ਤੇ ਹੋਰ ਸੌਖਾ ਹੋ ਜਾਂਦਾ। ਇੱਕ ਸੋਹਣਾ ਢੰਗ ਆ ਇਹ, ਲੰਮੇ ਰੂਟਾਂ 'ਤੇ ਚੱਲਦੇ ਆ ਸਾਰੇ ਮੁੰਡੇ ਇਹ। ਹਾਂ, ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਚੜ੍ਹਦੀ ਕਲਾ ਵੀਰੇ।
ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਮਿਲਾਂਗੇ ਫੇਰ।
ਓਕੇ ਜੀ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਸਾਈਕਲਾਂ ਤੇ ਚੜ੍ਹ ਗਏ ਆਪਾਂ ਤੇ ਹੁਣ ਆਪਾਂ ਚੱਲੇ ਬਾਈ ਅਗਲੇ ਸਫ਼ਰਾਂ ਤੇ, ਅਗਲੇ ਦੇਸ਼ ਦੇ ਵਿੱਚ। ਗਲਫ ਸਾਈਕਲ ਟੂਰ ਦਾ ਆਪਣਾ ਚੌਥਾ ਦੇਸ਼ Qatar ਦੇ ਵਿੱਚ ਦਾਖਲ ਹੋਵਾਂਗੇ। ਓਮਾਨ, ਓਮਾਨ ਇੱਧਰ ਆਏ dev, ਓਮਾਨ, ਯੂ ਏ ਈ ਤੇ ਅੱਜ ਫਿਰ ਸਾਊਦੀ ਅਰੇਬੀਆ ਚ ਵੜੇ ਸੀ ਤੇ ਹੁਣ Qatar ਜਾਵਾਂਗੇ।
ਉਧਰ ਨਾ ਜਾਈਏ ਕਿਤੇ ਆਪਾਂ ਉਧਰ ਉਧਰ।
ਤੇ ਇੱਥੋਂ ਚੌਂਕ ਘੁੰਮ ਕੇ ਸਿੱਧਾ ਰਾਹ Qatar ਨੂੰ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਆਹ ਬੋਰਡ ਲੱਗਾ ਹੋਇਆ ਸਲਬਾ Qatar, Qatar ਇਧਰਲੇ ਪਾਸੇ ਨੂੰ ਆ। ਜਿੱਥੇ ਇਸ ਵੇਲੇ ਆਪਾਂ ਪੈਡਲ ਮਾਰੀ ਜਾਂਦੇ ਆ, ਇੱਥੋਂ Qatar ਪੰਜ ਕਿਲੋਮੀਟਰ ਦੂਰ ਆ। ਪਹਿਲਾਂ ਸਾਊਦੀ ਦੇ ਦੇਸ਼, ਸਾਊਦੀ ਚੋਂ ਬਾਹਰ ਨਿਕਲਾਂਗੇ ਇੱਕ ਵਾਰੀ, ਫੇਰ ਆਪਣੇ ਐਗਜ਼ਿਟ ਦੀਆਂ ਮੋਹਰਾਂ ਲਾਉਣਗੇ, ਉਸ ਤੋਂ ਬਾਅਦ Qatar ਦੇ ਵਿੱਚ ਦਾਖਲਾ ਮਿਲੂਗਾ Qatar ਦਾ ਵੀਜ਼ਾ ਦਿਖਾ ਕੇ। ਏਸ਼ੀਆ ਕੱਪ ਚੱਲਦਾ, ਥੋੜ੍ਹਾ ਉੱਥੇ ਟੇਢਾ ਕੰਮ ਆ, ਹੋਟਲ ਹਾਟਲ ਬੁਕਿੰਗ ਕਈ ਕੁਛ ਚਾਹੀਦਾ ਮੰਗ ਸਕਦੇ ਆ। ਹਾਲਾਂਕਿ ਆਪਾਂ ਦੱਸਾਂਗੇ ਵੀ ਭਾਈ ਅਸੀਂ ਤਾਂ ਕੈਂਪਿੰਗ ਕਰਦੇ ਹੁੰਦੇ ਆ, ਪਰ ਫਿਰ ਵੀ ਕੋਈ ਪੱਕੀਆਂ ਕੱਚੀਆਂ ਪੱਕੀਆਂ ਹੋਟਲ ਬੁਕਿੰਗ ਤੇ ਇਹੋ ਜਿਹਾ ਕੁਛ ਕਰੀ ਬੈਠੇ ਹਾਂ ਅਸੀਂ ਵੀ ਗਾਂਹ ਅਸੀਂ ਵੜਦੇ ਹੋ ਜਾਈਏ। ਇੱਥੇ ਕੰਢਿਆਂ ਤੇ ਸੜਕਾਂ ਤੇ ਸਫਾਈਆਂ ਕਰਨ ਵਾਲੇ ਮਿੱਤਰ ਬੇਲੀ ਖੜੇ ਆ, ਖਜੂਰਾਂ ਖਜਾਰਾਂ, ਇੱਕ ਨੰਬਰ ਮਾਹੌਲ ਤੇ ਇੱਧਰਲੇ ਪਾਸੇ ਸਮੁੰਦਰ ਦੇ ਬਰਾ ਬਰੋਬਰ ਜਾਈ ਜਾਂਦੇ ਆ।
ਇਹਨਾਂ ਨੇ ਲਿਖਿਆ Kingdom of Saudi Arabia Ministry of Transportation wishing you safe return bon voyage। Safe return ਦਾ ਮਤਲਬ ਇਹ ਇਹਨਾਂ ਨੂੰ ਪਤਾ ਵੀ ਇਸੇ ਰਾਹ ਜਾਣਗੇ ਤੇ ਇਸੇ ਰਾਹ ਮੁੜ ਕੇ ਆਉਣਗੇ। ਸੇਫ ਰਿਟਰਨ ਤਾਂ ਹੀ ਆ ਕਿਉਂਕਿ ਲੈਂਡ ਬਾਰਡਰ ਇਹਦਾ Qatar ਦਾ ਇੱਕੋ ਹੀ ਲੱਗਦਾ ਤੇ ਉਹ ਸਾਊਦੀ ਅਰੇਬੀਆ ਨਾਲ ਆ। Qatar ਨੂੰ ਜਾਣ ਵਾਲਾ ਰਾਹ ਹੋਰ ਪਾਸੇ ਮੁੜਦਾ ਸੀ, ਪਰ ਪੁਲਿਸ ਵਾਲਿਆਂ ਦੀ ਗੱਡੀ ਮੂਹਰੇ ਲੱਗੀ, ਸਾਨੂੰ ਇੱਕ ਇੱਧਰ ਲੈ ਆਏ। ਹੁਣ ਪਤਾ ਨਹੀਂ ਇੱਥੇ ਕੀ ਗੱਲਬਾਤ ਕਰਨੀ ਹੈ ਇਹਨਾਂ ਨੇ, ਦਫ਼ਤਰ ਦੁਫ਼ਤਰ ਬਣੇ ਹੋਏ ਆ ਇੱਥੋਂ ਦੇ। ਇਹ ਕੋਈ ਗੱਲ ਤਣ ਪੱਤਨ ਲਾਉਣਗੇ ਵੀ ਆਪਾਂ ਨੂੰ ਕੀ ਕਹਿੰਦੇ ਆ। ਇੱਥੇ ਲੈਂਡ ਬਾਰਡਰ ਸਿਕਿਉਰਿਟੀ ਫੋਰਸ ਦਾ ਦਫ਼ਤਰ ਸੀਗਾ। ਇਹੋ ਜਿਹੇ ਥਾਵਾਂ ਤੇ ਬਹੁਤ ਨਜ਼ਾਰਾ ਆਉਂਦਾ ਜਦੋਂ ਕੋਈ ਬੋਲੀ ਨਹੀਂ ਆਉਂਦੀ, ਬਸ ਯਾ ਯਾ ਜੀ ਹੋਈ ਜਾਂਦੀ ਆ। ਤੇ ਜਾਂ ਅਸੀਂ ਗੂਗਲ ਟਰਾਂਸਲੇਟ ਤੇ ਕੁਝ ਲਿਖ ਕੇ ਅਗਲੇ ਨੂੰ ਦਿਖਾ ਦਿੰਨੇ ਆ ਵੀ ਆਹ ਸਾਡਾ ਹੈਗਾ ਸਾਰਾ ਕੁਝ, ਅਰੈਬਿਕ ਦੇ ਵਿੱਚੋਂ ਟਰਾਂਸਲੇਟ ਕਰ ਦਿੰਦਾ ਤੇ ਪੜ੍ਹ ਲੈਂਦੇ ਆ। ਇਹਨਾਂ ਨੇ ਸਾਨੂੰ ਕਹਿਤਾ ਵੀ ਤੁਸੀਂ ਭਾਈ Qatar ਜਾ ਸਕਦੇ ਹੋ, ਬਸ ਹੁਣ ਇੱਥੋਂ Qatar ਵੱਲ ਨੂੰ ਵੜਾਂਗੇ। ਸਗੋਂ ਦੀ ਪਿਆਰ ਨਾਲ ਪਾਣੀ ਪੂਣੀ ਪਿਆਇਆ ਉਹਨਾਂ ਨੇ, ਰਾਹ ਦੱਸਿਆ ਸਾਨੂੰ। ਆਹ ਲਿਖਿਆ ਹੋਇਆ ਆਈ ਲਵ ਸਾਊਦੀ ਅਰੇਬੀਆ, ਠੀਕ ਆ। ਇੱਧਰ ਸਮੁੰਦਰ ਆ ਗਿਆ ਤੇ ਇੱਧਰ ਆ ਵੱਡਾ ਚੌਂਕ ਆ ਗਿਆ। ਇੱਥੋਂ ਐ ਘੁੰਮ ਕੇ ਤੇ ਉਹ ਸਾਹਮਣੇ ਸੜਕ ਜਾਂਦੀ ਆ Qatar ਵੱਲ ਨੂੰ। ਇੱਥੋਂ ਸਾਊਦੀ ਅਰਬ ਦੇ ਵਿੱਚੋਂ ਬਾਹਰ ਨਿਕਲਾਂਗੇ ਤੇ ਸਾਹਮਣੇ ਆ ਹਜੇ ਸਾਊਦੀ ਅਰਬ ਨੇ ਐਗਜ਼ਿਟ ਕਰਨਾ। ਪਹਿਲਾਂ ਤਾਂ ਪੁੱਛ ਦੱਸ ਹੀ ਕੀਤੀ ਸੀ ਇਹਨਾਂ ਨੇ, ਮੋਹਰ ਲਾਉਣਗੇ ਇਹ। ਇਧਰਲੇ ਪਾਸੇ ਸਾਰੇ ਆਹ ਮਸੀਤਾਂ ਸਾਰਾ ਕੁਝ ਬਣਿਆ ਹੋਇਆ, ਕੈਫੇਟੇਰੀਆ ਵੀ ਆ। ਤੇ dev ਭਾਜੀ ਕਾਫੀ ਦੇ ਕੋਲ ਦੀ ਲੰਘ ਜਾਣੇ ਹੋ ਨਹੀਂ ਸਕਦਾ ਤੇ ਪਰ ਹੋ ਵੀ ਸਕਦਾ ਕਿਉਂਕਿ ਕੈਫੇਟੇਰੀਆ ਬੰਦ ਪਿਆ ਲੱਗਦਾ। dev ਭਾਈ ਬੰਦ ਆ ਨਾ?
ਆਪਾਂ ਤਾਂ ਆਪਦੀ ਹਾਜ਼ਰੀ ਲਵਾਈਏ।
ਆਪਾਂ ਤਾਂ ਆਪਦੀ ਹਾਜ਼ਰੀ ਲਵਾਤੀ, ਚੱਲ ਫਿਰ ਲੰਘੀਏ। ਸਾਊਦੀ ਅਰਬ ਦੇ ਵਿੱਚੋਂ ਇੱਕ ਪਰਚੀ ਦਿੱਤੀ ਇਹਨਾਂ ਨੇ, ਉਹਦੇ ਨਾਲ ਆਪਾਂ ਬਾਹਰ ਨਿਕਲ ਗਏ। ਜਦੋਂ ਇਹੋ ਜਿਹੇ ਥਾਵਾਂ ਤੇ ਖੜੇ ਹੁੰਦੇ ਤਾਂ ਵਧੀਆ ਤਜਰਬਾ ਜਿਹਾ ਹੁੰਦਾ। ਕਾਰਾਂ 'ਚ ਬੈਠੇ ਹੁੰਦੇ ਆ ਬੰਦੇ ਸਾਰੇ ਤੇ ਅਫਸਰ ਬੈਠੇ ਰਹਿੰਦੇ ਆ, ਮੋਹਰਾਂ ਲਾ ਲਾ ਉਹਨਾਂ ਨੂੰ ਕੱਢੀ ਜਾਂਦੇ ਆ, ਮੋਹਰ ਲਾਉਣ ਦੀ ਲੋੜ ਨਹੀਂ ਪੈਂਦੀ ਵੈਸੇ ਉਹਨਾਂ ਨੂੰ ਤਾਂ। ਤੇ ਜਦੋਂ ਆਪਣੇ ਵਰਗੇ ਬੰਦੇ ਆਉਂਦੇ ਆ ਫਿਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿਵੇਂ ਕਰੀਏ। ਪਹਿਲਾਂ ਸਾਨੂੰ ਕਹਿੰਦਾ ਸਾਈਕਲ ਦਾ ਨੰਬਰ ਦੱਸੋ, ਅਸੀਂ ਕਿਹਾ ਵੀ ਸਾਈਕਲ ਦਾ ਕੋਈ ਨੰਬਰ ਨਹੀਂ ਹੁੰਦਾ। ਫਿਰ ਕਹਿੰਦਾ ਸੀਰੀਅਲ ਨੰਬਰ, ਅਸੀਂ ਕਿਹਾ ਨਹੀਂ ਹੈਗਾ। ਬਸ ਫਿਰ ਉਹਨੇ ਆਪਦੇ ਅਫਸਰ ਨੂੰ ਸੱਦਿਆ, ਉਹਦਾ ਅਫਸਰ ਆਇਆ, ਫਿਰ ਉਹਨੇ ਆ ਜਾਣ ਦਿੱਤਾ। ਸਾਰੇ ਬਾਰਡਰਾਂ ਤੇ ਇਹੀ ਹੁੰਦਾ, ਇਹ ਤਾਹਾਂ ਵਾਲੇ ਆਪਦੇ ਮੁਲਾਜ਼ਮ ਸੱਦਦੇ ਨੇ ਤੇ ਫਿਰ ਉਹ ਆਪਾਂ ਨੂੰ ਲੰਘਣ ਦਿੰਦੇ ਆ। ਅਸੀਂ ਉਹਨਾਂ ਚਿਰ ਉਹਨਾਂ ਨੂੰ ਦੇਖਦੇ ਨੇ ਵੀ ਖੱਜਲ ਜਿਹੇ ਵਾਹਵਾ ਹੁੰਦੇ ਰਹਿੰਦੇ ਆ ਉਹ, ਪਿੱਛੇ ਗੱਡੀਆਂ ਲੱਗ ਜਾਂਦੀਆਂ ਨੇ ਤੇ ਫਿਰ ਇਹਨਾਂ ਬਾਰਡਰਾਂ ਤੋਂ ਟੱਪਣ ਦਿੰਦੇ ਆ। ਤੇ ਟਰੱਕ ਇਧਰਲੇ ਪਾਸੇ ਲੰਘਦੇ ਆ ਪਿਛਲੇ ਪਾਸੇ ਦੀ, ਇੱਥੋਂ ਸਿਰਫ ਪੈਸੰਜਰ ਜਾਂਦੇ ਆ ਕਾਰਾਂ ਵਿੱਚ ਜਿਹੜੇ ਲ- ਬੈਠੇ ਹੁੰਦੇ ਆ। ਆਹ ਸਾਊਦੀ ਅਰਬ ਦਾ ਬਾਰਡਰ ਲੰਘ ਕੇ ਤੇ ਇੱਥੇ ਆ ਕੇ ਗਾਂਹ ਬੈਠੇ ਆ। ਆਪਣੇ ਟਰੱਕਾਂ ਵਾਲੇ ਵੀਰਾਂ ਨੇ ਤੜਕੇ ਰੋਟੀ ਪਾਣੀ ਦਿੱਤਾ ਸਾਨੂੰ।
ਨਹੀਂ
ਭੁੱਖ ਲੱਗੀ ਹੋਈ ਹੈ, ਦੁਪਹਿਰ ਬਾਰਾਂ ਕੁ ਵਜੇ ਦਾ ਸਮਾਂ ਹੋ ਗਿਆ। ਜਦੋਂ ਬਾਰਡਰ ਲੰਘਦੇ ਕਰਦੇ ਉਧਰ ਵਾਹਵਾ ਟਾਈਮ ਜਿਹਾ ਲੱਗ ਜਾਂਦਾ ਹੁੰਦਾ ਸਾਰੀ ਖੱਜਲ ਖੁਆਰੀ ਤੇ।
ਖੁੱਲਦੇ ਨਹੀਂ ਯਾਰ।
Qatar ਦਾ ਬਾਰਡਰ ਹਜੇ ਤੂੰ ਗਾਂਹ ਉਹ 'ਚ ਐਂਟਰ ਹੋਣਾ, ਕੱਢ ਦੇ ਬਈ ਵੀਰੇ। ਤੇ Qatar ਦਾ ਬਾਰਡਰ ਇੱਥੋਂ ਹਜੇ ਦਿਸਣ ਨਹੀਂ ਲੱਗਾ, ਲਾਈਟਾਂ ਤੇ ਨਹੀਂ ਜਗਾਈ ਬੈਠੇ ਸੀਗੇ। ਦੋ ਦੇਸ਼ਾਂ ਦੇ ਵਿਚਕਾਰ ਰੋਟੀ ਖਾਈ ਜਾਂਦੇ ਦੇਬੇ ਆਪਾਂ, ਨੋ ਮੈਨ ਲੈਂਡ। ਸ਼ੁਕਰ ਆ।
ਚਮਚਾ ਸੀ।
ਚਮਚਾ ਹੈਗਾ ਬਾਈ, ਘਾਹ ਨਾਲ ਮਾਂਜਾ ਇਧਰ ਮੈਂ।
ਹੂੰ ਟੰਗ ਲਾ। ਹਵਾ ਤੇਜ਼ ਵਗਦੀ ਆ, ਸਾਈਕਲ ਡਿੱਗ ਪੈਂਦਾ ਉਦੋਂ ਹੀ। ਚਲੀਏ dev. ਸੜਕ ਦੇ ਦੋਹੇ ਪਾਸੇ ਇੱਥੇ ਤਾਰ ਲੱਗੀ ਹੋਈ ਆ ਤੇ ਇੱਕ ਗਲੀ ਵਾਂਗੂ ਬਣ ਜਾਂਦਾ ਇਹ, ਚੌੜੀ ਜਿਹੀ ਗਲੀ ਵਾਂਗੂ। ਸੜਕ ਦੇ ਉਹ ਚਾਰ ਕਿਲੋਮੀਟਰ ਦੂਰ ਜਾ ਕੇ ਅਗਲਾ ਬਾਰਡਰ ਆਉਂਦਾ Qatar ਦਾ, ਤੇ ਹਵਾ ਬਿਲਕੁਲ ਸਿੱਧੀ ਆ, ਹੈੱਡ ਵਿੰਡ ਆ, ਤਾਂ ਕਰਕੇ ਚਾਲ ਨਹੀਂ ਬਣਦੀ ਸਾਈਕਲ ਦੀ ਕੋਈ ਬਹੁਤੀ। ਤੇ Qatar ਜਾ ਕੇ ਫਿਰ ਅਗਲੀ ਕਾਰਵਾਈ ਹੋਊਗੀ ਮੋਹਰਾਂ ਮਾਰਾਂ ਵਾਲੀ ਤੇ ਉਹ ਦੇਸ਼ ਦੇ ਵਿੱਚ ਦਾਖਲੇ ਦੀ। ਸਾਈਕਲ ਦਾ ਇਹ ਹਿਸਾਬ ਹੁੰਦਾ, ਕਦੇ ਕਦੇ ਦੋ ਚਾਰ ਦਸ ਕਿਲੋਮੀਟਰ ਵਾਟ ਤੇ ਵੀ ਬਹੁਤ ਟਾਈਮ ਲੱਗ ਜਾਂਦਾ ਹੁੰਦਾ। ਕਾਰਨ ਇਹ, ਜਦੋਂ ਹਵਾ ਬਿਲਕੁਲ ਸਾਹਮਣੇ ਹੋਵੇ ਨਾ, ਬਿਲਕੁਲ ਸਿੱਧੀ, ਫਿਰ ਪਹੁੰਚ ਨਹੀਂ ਪੈਂਦਾ। Welcome to state of Qatar. ਦੇਸ਼ Qatar ਦੇ ਬੂਹੇ ਤੇ ਖੜੇ ਆਪਾਂ ਤੇ ਆ ਪੁਲਿਸ ਵਾਲਿਆਂ ਦੀਆਂ ਬੱਤੀਆਂ ਜਗੀ ਜਾਂਦੀਆਂ ਨੇ ਖੰਭੇ ਜਿਹੇ ਦੇ ਉੱਤੇ। Welcome. ਜਿੱਥੇ ਕਿਤੇ ਵੀ ਦੇਸ਼ ਦਾ ਕੋਈ ਬੋਰਡ ਹੁੰਦਾ, ਆਪਾਂ ਉੱਥੇ ਫੋਟੋ ਜ਼ਰੂਰ ਖਿੱਚਦੇ ਹਾਂ। ਕਈ ਵਾਰੀ ਕੋਈ ਜਦੋਂ ਬਾਰਡਰ ਬੂਡਰ ਲੰਘਦੇ ਹਾਂ, ਅਸੀਂ ਉਹ ਵੀ ਦਿਖਾ ਦਿੰਦੇ ਹੁੰਦੇ ਹਾਂ ਉਹਨਾਂ ਨੂੰ ਜਿਹੜੇ ਆਪਣੀ ਪੁੱਛ ਪੜਤਾਲ ਕਰਦੇ ਆ ਕਿ ਭਾਈ ਅਸੀਂ ਐਵੇਂ ਸਫ਼ਰ ਕਰਦੇ ਹਾਂ ਤੇ ਆਹ ਦੇਸ਼ਾਂ ਦੇ ਐਵੇਂ ਬਾਰਡਰ ਅਸੀਂ ਲੰਘ ਕੇ ਹਟੇ ਪਿੱਛੇ ਗਲਫ ਦੇ ਵਿੱਚ, ਤੇ ਇਹ ਚੀਜ਼ ਵਧੀਆ ਹੁੰਦੀ ਆ। Qatar ਦੇ ਵਿੱਚ ਵੜਦੇ ਸਾਹਮਣੇ ਪੁਲਿਸ ਵਾਲੇ ਖੜੇ ਸੀ। ਉੱਥੇ ਆਪਾਂ ਵੀਡੀਓ ਨਹੀਂ ਬਣਾ ਸਕਦੇ ਹੁੰਦੇ, ਉੱਥੇ ਲਿਖਿਆ ਹੁੰਦਾ ਵੀ ਫੋਟੋਗ੍ਰਾਫੀ ਪ੍ਰੋਹਿਬਿਟਡ। ਉਹਨਾਂ ਨੇ ਚਾਹ ਪਿਆਈ, ਪੀਣ ਲਈ ਪਾਣੀ ਦਿੱਤਾ, ਤੇ ਸੁਡਾਨ ਦਾ ਮੁੰਡਾ ਸੀਗਾ ਉਹ ਜਿਹੜਾ Qatar ਦੀ ਪੁ- ਪੁਲਿਸ ਦੇ ਵਿੱਚ ਕੰਮ ਕਰ ਰਿਹਾ ਸੀਗਾ, ਤੇ ਸਤਿ ਸ੍ਰੀ ਅਕਾਲ ਬੁਲਾਈ ਉਹਨੇ ਪੰਜਾਬੀ 'ਚ, ਕਹਿੰਦਾ you are Singh, ਕਿਉਂਕਿ ਆਪਣੇ ਬੰਦੇ ਇਹਨਾਂ ਰਾਹਾਂ ਤੇ ਟਰੱਕ ਲੈ ਕੇ ਚੱਲਦੇ ਆ, ਪੱਗਾਂ ਪਰਨੇ ਬੰਨੇ ਹੁੰਦੇ ਆ ਤੇ ਇਹ ਉਹਨਾਂ ਦੇ ਕਾਰਡ ਵਗੈਰਾ ਚੈੱਕ ਕਰਦੇ ਆ, ਤਾਂ ਕਰਕੇ ਉਹਨੂੰ ਪਤਾ ਸੀ, ਕਹਿੰਦਾ ਵੀ ਤੁਸੀਂ ਸਿੰਘ ਆ। ਵਧੀਆ ਕੀਤਾ ਉਹਨੇ। ਹੁਣ ਗਾਂਹ ਜਾ ਕੇ ਇੱਥੇ ਅਗਲਾ ਕੰਮ ਹੋਊਗਾ ਜਿਹੜਾ ਬਾਰਡਰ ਤੇ ਜਿਹੜਾ ਕੁਝ ਵੀ ਹੁੰਦਾ ਹੁੰਦਾ। ਐਕਸਪੋ ਟਵੰਟੀ ਟਵੰਟੀ ਥ੍ਰੀ, ਏਸ਼ੀਆ ਕੱਪ, ਇਹੋ ਜਿਹੇ ਸਾਰੇ ਝੰਡੇ ਇੱਥੇ ਆਲੇ ਦੁਆਲੇ ਲੱਗੇ ਹੋਏ ਆ। Qatar ਬਹੁਤ ਡਿਵੈਲਪਡ ਕੰਟਰੀ ਆ। ਪਿੱਛੇ ਜਿਹੇ ਜਿਹੜਾ ਫੀਫਾ ਵਰਲਡ ਕੱਪ ਹੋਇਆ ਸੀ, ਉਹ ਵੀ ਇੱਥੇ ਹੀ ਹੋ ਕੇ ਹਟਿਆ। ਆਪਾਂ ਬਹੁਤ ਵਕਤ ਪਾਉਣੇ ਤੇ ਇਹਨਾਂ ਨੂੰ।
ਅੱਜ ਕਦੇ ਸਾਊਦੀ ਦੀ ਪੁਲਿਸ ਅੱਗੇ ਲੱਗ ਜਾਂਦੀ ਹੈ ਤੇ ਕਦੇ Qatar ਦੀ। ਉਹ Qatar ਦੀ ਗੱਡੀ ਅੱਗੇ ਲੱਗੀ ਆ, ਉਹ ਕਹਿੰਦਾ ਤੁਸੀਂ ਮੈਨੂੰ ਫੋਲੋ ਕਰੋ ਤੇ ਮੇਰੇ ਪਿੱਛੇ ਪਿੱਛੇ ਆਓ। ਸਾਹਮਣੇ ਅੱਡੋ ਅੱਡੀ ਹਿਸਾਬ ਕਿਤਾਬ ਆ, ਜਿਹੜੇ ਜੀ ਸੀ ਸੀ ਕੰਟਰੀਜ਼ ਵਾਲੇ ਆ ਉਹਨਾਂ ਦਾ ਅੱਡ ਗੇਟ ਆ, ਫੈਮਲੀਆਂ ਜਿਹੜੀਆਂ ਪਰਿਵਾਰ ਅੱਡ, ਅਦਰ ਕੰਟਰੀ ਅਦਰ ਨੈਸ਼ਨੈਲਿਟੀ ਵਾਲੇ ਅੱਡ ਦਾਖਲ ਹੁੰਦੇ ਆ। ਬਾਰਡਰ ਤੇ ਇਹੋ ਜਿਹਾ ਮਾਹੌਲ ਹੁੰਦਾ ਸਾਰੇ ਪਾਸੇ। Qatar ਵਾਲਿਆਂ ਤੋਂ ਕੰਮ ਹਿਸਾਬ 'ਚ ਨਹੀਂ ਆਇਆ, ਸਾਡੇ ਕਈ ਗੇੜੇ ਘਟਾ ਲਏ ਉਹਨੇ ਗੱਡੀ 'ਚ ਬਹਾ ਕੇ। ਇਸ ਵੇਲੇ ਆਪਾਂ ਦੇਸ਼ Qatar ਦੇ ਵਿੱਚ ਦਾਖਲ ਹੋ ਗਏ ਤੇ Qatar ਦੇ ਵਿੱਚ ਦਾਖਲ ਹੋਣ ਤੇ ਪੂਰੀ ਇਹਨਾਂ ਨੇ ਜਾਂਚ ਪੜਤਾਲ ਕੀਤੀ ਆ। ਜਦੋਂ ਆਪਾਂ ਦਾਖਲ ਹੋਏ ਸੀ ਪਹਿਲਾਂ ਇੱਕ ਪੁਲਿਸ ਅਫਸਰ ਆਪਣੇ ਨਾਲ ਲੱਗ ਗਿਆ, ਉਹ ਪੁਲਿਸ ਅਫਸਰ ਨੇ ਸਾਰਾ ਕੁਝ ਕਰਾਇਆ, ਦੋ ਤਿੰਨ ਦਫ਼ਤਰਾਂ 'ਚ ਇੱਧਰ ਉੱਧਰ ਲੈ ਕੇ ਗਿਆ। ਗੱਲ ਉਹੀ ਹੈ ਵੀ ਜਦੋਂ ਕਾਰ ਗੱਡੀ 'ਚ ਬੈਠਾ ਹੋਵੇ ਬੰਦੇ ਦਾ ਕਾਰ ਦਾ ਨੰਬਰ ਪਾ ਲੈਂਦੇ ਆ। ਸਾਨੂੰ ਵਾਰ-ਵਾਰ ਇਹੀ ਪੁੱਛੀ ਗਈ ਵੀ ਸਾਈਕਲ ਦਾ ਕੋਈ ਨੰਬਰ ਦੱਸੋ ਸਾਨੂੰ, ਤੁਸੀਂ ਕਿਹੜੇ ਸਾਧਨ 'ਤੇ ਜਾਣਾ। ਜਦੋਂ ਉਹ ਨਹੀਂ ਗੱਲ, ਇਹ ਆਊਟ ਆਫ ਸਿਲੇਬਸ ਜਿਹਾ ਕੰਮ ਹੁੰਦਾ ਇਹਨਾਂ ਲਈ ਵੀ, ਕਿਉਂਕਿ ਸਾਈਕਲ 'ਤੇ ਕੋਈ ਵਿਰਲਾ ਟਾਵਾਂ ਹੀ ਆਉਂਦਾ। ਉਹ ਕਰ ਕਰਾ ਕੇ ਉਹਨੇ ਆਪੇ ਮੋਹਰਾਂ ਮਾਰਾਂ ਲਵਾ ਕੇ ਦਿੱਤੀਆਂ। ਫਿਰ ਉਦੋਂ ਬਾਅਦ ਸਭ ਤੋਂ ਤਕੜੀ ਗੱਲ ਇਹਨਾਂ ਦੀ ਤਫਤੀਸ਼ ਕਰਦੇ ਆ, ਜਿਹੜੀ ਇਹ ਜਾਂਚ ਪੜਤਾਲ ਕਰਦੇ ਆ। ਸਾਈਕਲ ਸਾਡੇ ਪਾਸੇ ਖਿਲਾਰ ਲਏ, ਸਾਨੂੰ ਪਾਸੇ ਖਿਲਾਰਿਆ ਤੇ ਕੁੱਤੇ ਆਏ, ਕੁੱਤਿਆਂ ਨੇ ਸਾਈਕਲਾਂ ਦੇ ਆਲੇ ਦੁਆਲੇ ਪੂਰੇ ਗੇੜੇ ਦਿੱਤੇ, ਬੈਗਾਂ ਬੁੱਗਾਂ ਨੂੰ ਸੁੰਘਿਆ। ਫਿਰ ਜਦੋਂ ਕੁੱਤਿਆਂ ਤੋਂ ਕੰਮ ਪਾਸ ਹੋ ਗਿਆ ਫਿਰ ਗਾਹਾਂ ਗਏ, ਗਾਹਾਂ ਜਾ ਕੇ ਐਕਸਰੇ ਮਸ਼ੀਨ ਵਿੱਚ ਸਾਰਾ ਸਮਾਨ ਟਪਾਇਆ, ਸਾਰਾ ਸਮਾਨ ਲਾਹ ਕੇ ਸਾਈਕਲ ਤੋਂ ਵਿੱਚ ਦੀ ਲੰਘਾ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਉਹ ਟੰਗਿਆ। ਸਾਨੂੰ ਕਹਿੰਦੇ ਵੀ ਕੋਈ ਦਵਾਈਆਂ ਹੈਗੀਆਂ ਕੋਲੇ, ਮਾੜੀਆਂ ਮੋਟੀਆਂ ਜਿਹੜੀਆਂ ਗੋਲੀਆਂ ਹੁੰਦੀਆਂ ਆਪਣੇ ਖੰਘ ਜ਼ੁਕਾਮ ਬੁਖਾਰ ਵਾਲੀਆਂ, ਉਹ ਸੀਗੀਆਂ ਤੇ ਉਹ ਪਹਿਲਾਂ ਆਪ ਦੇਖੀਆਂ ਉਹਨਾਂ ਨੇ, ਫਿਰ ਡਾਕਟਰ ਨੂੰ ਸੱਦਿਆ, ਡਾਕਟਰ ਆਇਆ, ਡਾਕਟਰ ਨੇ ਚੈੱਕ ਕੀਤਾ। ਫਿਰ ਉਹ ਤੋਂ ਬਾਅਦ ਸਾਰੇ ਕਾਸੇ 'ਤੇ ਮੋਹਰ ਲਾਈ, ਮੋਹਰ ਲਾ ਕੇ ਫਿਰ ਸਾਨੂੰ ਇੱਥੋਂ ਜਾਣ ਦਿੱਤਾ। ਹੁਣ ਤੇ ਹੁਣ ਆਪਾਂ ਦੇਸ਼ Qatar ਦੇ ਵਿੱਚ ਅਫੀਸ਼ੀਅਲੀ ਦਾਖਲ ਹੋ ਗਏ, ਪਾਸਪੋਰਟ 'ਤੇ ਮੋਹਰਾਂ ਮਾਰਾਂ ਲਵਾ ਕੇ ਓਕੇ ਰਿਪੋਰਟ। ਇੱਥੇ ਇੱਕ ਚੌਂਕ ਆ, ਚੌਂਕ ਦੇ ਪਰਲੇ ਪਾਸੇ ਪੈਟਰੋਲ ਪੰਪ ਆ, ਉੱਥੇ ਚੱਲਦੇ ਆ, ਉੱਥੇ ਕੋਈ ਖਾਵਾਂ ਪੀਵਾਂਗੇ। ਉਹ ਪੁਲਿਸ ਵਾਲਾ ਸਾਡੇ ਨਾਲ ਦੋ ਢਾਈ ਘੰਟੇ ਤੁਰਿਆ ਫਿਰਾ, ਜਿੰਨਾ ਸਮਾਂ ਦੀ ਇਹਦੇ ਵਿੱਚ ਵਿੱਚ ਰਹੇ ਸਾਰੇ ਇਮੀ ਇਮੀਗ੍ਰੇਸ਼ਨ ਵਾਲੇ ਚੱਕਰ 'ਚ। ਚਲੀਏ ਦੇਵਾ, ਤੇ ਉਹ ਖੜਾ dev ਸਾਹਿਬ। ਦੇਸ਼ Qatar ਦੇ ਵਿੱਚ ਪਹਿਲੀ ਕੌਫੀ ਪੀਣ ਲੱਗਿਆ ਆਪਾਂ ਇੱਥੇ ਆ ਕੇ। ਵਾਹਵਾ ਹੰਭ ਟੁੱਟ ਜੇ ਗਏ ਸੀ ਉੱਥੇ, ਖੱਜਲ ਖੁਆਰੀ ਜੀ ਤੋਰਾ ਫੇਰਾ ਜਿਹਾ ਵਾਹਵਾ ਕਰਾਇਆ ਉਹਨਾਂ ਨੇ। ਸਾਰੇ ਦੇਸ਼ਾਂ ਦੇ ਪਿਛਲੇ ਕੁਝ ਦਿਨਾਂ 'ਚ ਆਪਾਂ ਕਈ ਦੇਸ਼ਾਂ ਦੇ ਵਿੱਚ ਦਾਖਲਾ ਕਰ ਹਟੇ। ਤੇ ਇਹ ਸਾਰੇ ਦੇਸ਼ਾਂ ਦੀ ਅੱਡੋ ਅੱਡੀ ਕਰੰਸੀ ਆ, ਕਿਤੇ ਦਸ ਰਿਆਲ, ਪੰਜਾਹ ਰਿਆਲ, ਯੂ ਏ ਈ the, Qatar the, Saudi Arabia ਦੀ, ਸਾਰੇ ਦੇਸ਼ਾਂ ਦੀ ਕਰੰਸੀ ਇਹਦੇ 'ਚ। ਬਹਿਰੀਨ ਦੀ ਕਰੰਸੀ ਵੀ ਪਈ ਆ। ਅੱਡੋ ਅੱਡੀ ਰੰਗ ਇਹਨਾਂ ਨੋਟਾਂ ਦੇ। ਅਤੇ ਬਾਰਡਰ ਦੇ ਨੇੜੇ ਤੇੜੇ ਇੱਕ ਦੂਜੇ ਦੇਸ਼ਾਂ ਦੀ ਇਹ ਕਰੰਸੀ ਸਾਰੇ ਦੇਸ਼ ਲੈ ਵੀ ਲੈਂਦੇ ਆ। ਮੰਨ ਲਓ ਵੀ ਦਰਾਮ ਆ ਜਿਹੜੇ ਦੁਬਈ ਵਾਲੇ, ਉਹ ਇਹਨਾਂ ਦੇਸ਼ਾਂ ਵਾਲੇ ਵੀ ਲਈ ਜਾਂਦੇ ਆ। ਪਰ ਆਹ ਮੰਨੇ ਨਹੀਂ, ਇਹ ਕਹਿੰਦੇ ਸਾਨੂੰ Qatar ਵਾਲੀ ਕਰੰਸੀ ਚਾਹੀਦੀ ਆ। ਉਹਦਾ ਇੱਕ ਟਰੱਕ ਵਾਲੇ ਬਾਈ ਨਾਲ ਅਸੀਂ ਵਾਹਵਾ ਜੀ ਬਟਾ ਲਈ ਸੀ, ਤਾਂ ਸਾਡੇ ਹਿਸਾਬ ਸਿਰ ਆ ਗਈ ਗੱਲ। ਆਹ Qatar ਦਾ Qatar ਦਾ ਨੋਟ ਆ ਇੱਕ, Qatar ਸੈਂਟਰਲ ਬੈਂਕ ਵਨ ਰਿਆਲ, ਇਹਨਾਂ ਨੂੰ ਰਿਆਲ ਕਿਹਾ ਜਾਂਦਾ।
Qatar ਦੇ ਵਿੱਚ ਦਾਖਲ ਹੋਏ ਆ ਤੇ ਹੁਣ Qatar ਨੰਬਰ ਦੀਆਂ ਗੱਡੀਆਂ ਦਿਸਣੀਆਂ ਸ਼ੁਰੂ ਹੋਈਆਂ। Qatar ਦੀ ਨੰਬਰ ਪਲੇਟ ਤੇ ਸਿੱਧਾ Qatar ਲਿਖਿਆ ਹੁੰਦਾ, ਨਾਲ ਅਰਬੀ 'ਚ Qatar ਤੇ ਨਾਲੇ ਅੰਗਰੇਜ਼ੀ 'ਚ, ਤੇ ਨਾਲ ਮੋਬਾਈਲ ਨੰਬਰ ਲਿਖਿਆ ਹੁੰਦਾ। ਇਹ ਤੋਂ ਕਾਫੀ ਕੂਫੀ ਪੀ ਲਈ, ਹੁਣ ਦਿੰਦੇ ਆ Qatar ਦੀਆਂ ਸੜਕਾਂ ਤੇ ਗੇੜੇ, ਵਾਟਾਂ ਕੱਢਦੇ ਆ। ਨਵਾਂ ਦੇਸ਼ ਤੇ ਨਵੇਂ ਦੇਸ਼ ਦੇ ਬੋਰਡ ਦਿਸਣੇ ਸ਼ੁਰੂ ਹੋ ਗਏ। ਇਹਨਾਂ ਬੋਰਡਾਂ ਦੇ ਉੱਤੇ ਲਿਖੇ ਹੋਏ ਨਾਮ ਆਪਣੇ ਲਈ ਨਵੇਂ ਆ, ਪਰ ਕਦੇ ਨਾ ਕਦੇ ਆਪਾਂ ਅਖਬਾਰਾਂ 'ਚ ਕਿਤੇ ਪੜ੍ਹੇ ਹੁੰਦੇ ਆ। ਆਹ ਸਾਹਮਣੇ ਬੋਰਡ ਦੇ ਉੱਤੇ ਕਈ ਨਾਂ ਲਿਖੇ ਹੋਏ ਨੇ, ਰਵੈਸ, ਜਬਾਰਾ, ਖੋਰ, ਮਸੀਦ, ਦੋਹਾ। ਦੋਹੇ ਦਾ ਨਾਂ ਆਪਾਂ ਸੁਣਿਆ ਤੇ ਦੋਹਾ ਇਹਦੀ ਰਾਜਧਾਨੀ ਆ। ਇਹਨਾਂ ਗਲਫ ਦੇਸ਼ਾਂ ਦਾ ਸਾਰਿਆਂ ਦਾ ਹੁਸਨ ਇੱਕੋ ਜਿਹਾ ਆ, ਚਿੱਟੀ ਬੰਜਰ ਧਰਤੀ ਤੇ ਉੱਤੇ ਕਿਤੇ ਕਿਤੇ ਸਲਾਬ ਜੀ ਤੇ ਲੂਣ ਜਿਹਾ ਆਇਆ ਹੁੰਦਾ। ਸਮੁੰਦਰ ਦੇ ਕੰਢੇ ਇਧਰਲੇ ਪਾਸੇ ਆ, ਉਹ ਦੂਰ ਤੱਕ ਠਾਠਾਂ ਮਾਰਦਾ ਨੀਲਾ ਸਮੁੰਦਰ ਦਿਸਦਾ। ਦੋਹਾ ਰਾਜਧਾਨੀ ਤੋਂ ਹਜੇ ਦੂਰ ਆ, ਪਰ ਜਿਹੜੇ ਇੰਡਸਟਰੀ ਏਰੀਆ ਨੇ ਉਹ ਸ਼ਹਿਰ ਦੇ ਬਾਹਰ-ਬਾਹਰ ਆ, ਤੇ ਇੰਡਸਟਰੀ ਏਰੀਏ ਨੂੰ ਇੱਧਰ ਸਨਈਆ ਕਿਹਾ ਜਾਂਦਾ। ਇੱਥੋਂ ਬਹੁਤ ਸਾਰੇ ਮਿੱਤਰ ਬੇਲੀਆਂ ਦੇ ਫੋਨ ਆਏ ਆ, ਮੈਸੇਜ ਆਏ ਆ, ਉਹਨਾਂ ਨੂੰ ਵੀ ਮਿਲਾਂਗੇ। ਉਹ ਲੋਹੀ ਲੇਬਰ ਕੈਂਪ ਆ ਜਾਂ ਕਿੱਦਾਂ ਰਹਿੰਦੇ ਜਿੱਥੇ ਆਪਣੇ ਬੰਦੇ। ਫਿਲਹਾਲ ਵਾਟਾਂ ਕੱਢੀ ਜਾਂਦੇ ਆ, ਢਾਈ ਤਿੰਨ ਦਾ ਸਮਾਂ ਹੋ ਗਿਆ ਤੇ ਹੋਟਲ ਇੱਥੇ ਵੀ ਕਿਤੇ ਨਹੀਂ, ਹੋਟਲ ਮਿਲਣਗੇ ਜਾ ਕੇ ਸ਼ਹਿਰਾਂ ਦੇ ਨੇੜੇ ਤੇੜੇ। ਦੇਸ਼ ਬਦਲੀ ਜਾਂਦੇ ਨੇ, ਪੈਟਰੋਲ ਪੰਪ ਬਦਲੀ ਜਾਂਦੇ ਆ, ਕੰਪਨੀਆਂ ਸਿੰਮਾਂ ਵਾਲੀਆਂ ਬਦਲੀ ਜਾਂਦੀਆਂ ਨੇ, ਟੈਲੀਕਾਮ ਕੰਪਨੀਆਂ ਤੇ ਕਰੰਸੀ, ਪੈਟਰੋਲ ਪੰਪ, ਸਾਰਾ ਕੁਛ। ਇੱਥੇ ਪੁੱਛਦੇ ਇਹਨਾਂ ਨੂੰ ਵੀ ਜੇ ਸਾਨੂੰ ਕਮਰਾ ਮਿਲ ਜੇ। ਸੁਣਨ ਚ ਆਇਆ ਕਹਿੰਦੇ ਕਈ ਵਾਰ ਇਹੋ ਜਿਹੇ ਪੈਟਰੋਲ ਪੰਪਾਂ ਤੇ ਕਮਰਾ ਹੁੰਦਾ, ਕਮਰਾ ਦੇ ਦਿੰਦੇ ਨੇ ਕਿਰਾਏ ਤੇ, ਕਿਉਂਕਿ ਨਹਾਉਣ ਧੋਣ ਤੋਂ ਅਸੀਂ ਵਾਹਵਾ ਤੰਗ ਜਿਹੇ ਹਾਂ ਕਈ ਤਰ੍ਹਾਂ ਦੇ। ਦੇਖਦੇ ਹਾਂ, ਬਹੁਤ ਸੋਹਣੇ ਪੰਪ ਪੰਪ ਬਣਾਏ ਹੋਏ ਆ Qatar. ਤੇ Qatar ਦੀ ਇੱਕ ਹੋਰ ਜਿਹੜੀ ਖਾਸ ਚੀਜ਼ ਆ, Qatar ਏਅਰਵੇਜ਼, ਇੱਥੋਂ ਦਾ ਹਵਾਈ ਕੰਪਨੀ ਬਹੁਤ ਮਸ਼ਹੂਰ ਆ। ਦੇਵੇ ਇੱਧਰਲੇ ਪਾਸੇ ਵੀਰੇ ਓਏ। ਇੱਥੇ ਹੋਟਲ ਹਾਟਲ ਜਾਂ ਨਹਾਉਣ ਨੂੰ ਤਾਂ ਹਜੇ ਕੀ ਮਿਲਣਾ, ਤੇ ਇੱਥੇ ਛਾਂ ਵੀ ਬਿਰਲੀ ਟਾਮੀ ਇੱਥੇ ਆਉਂਦੀ ਆ, ਤੇ ਛਾਂ ਇੱਥੇ ਆਈ ਆ ਪੁਲ ਦੀ। ਬਲਦੇਵ ਸਾਹਿਬ ਨੂੰ ਕਿਰਾਂ ਆਰਾਮ ਕਰਨਾ ਲਾਜ਼ਮੀ ਆ, ਤੇ ਭਾਜੀ ਹੁਣਾਂ ਨੂੰ ਮੈਟ ਮੂਟ ਕੱਢ ਕੇ ਦਿੱਤਾ। ਲੜਕਾ ਆਪਣਾ ਇੱਥੇ ਟੇਢਾ ਹੋ ਗਿਆ, ਦਾਸ ਨੇ ਇੱਥੇ ਕੁਰਸੀ ਕੱਢ ਲਈ। ਕੁਰਸੀ ਤੇ ਬਹਿਣਾ ਰਾਜੇ?
ਥੱਲੇ ਠੀਕ ਆ ਯਾਰ।
ਕੁਰਸੀ ਤੇ ਤਾਂ ਉਹ ਨਹੀਂ।
ਯੋਧੇ ਆ ਯਾਰ, ਇੱਥੇ ਕੁਰਸੀ ਤੇ ਥੋੜਾ ਬੈਠਾਂਗੇ ਅਸੀਂ, ਤੂੰ ਕਿ ਲੀਡਰ ਆ ਯਾਰ।
ਕਿਆ ਬਾਤ ਕਿਆ, ਅਸੀਂ ਕਿਹੜਾ ਲੀਡਰ ਹੈ। ਵਾਹ, ਰਾਜਨੀਤਿਕ ਵਿਅੰਗ ਕਰ ਗਿਆ ਚੋਬਰਾ।
ਅਸੀਂ ਆਹ ਪੁਲ ਦੇ ਥੱਲੇ ਖੜੇ ਸੀ ਤੇ ਬਾਈ ਹੁਣਾਂ ਨੇ ਸਾਨੂੰ ਦੇਖ ਲਿਆ, ਇਧਰੋਂ ਆਏ ਨੇ ਇਹ। ਤੁਸੀਂ ਇਧਰੋਂ ਦੋਹਾ ਵੱਲੋਂ ਹੀ ਆਏ ਹੋ ਬਾਈ? ਦੋਹਾ ਵੱਲੋਂ ਆਏ ਆ, ਯੂ ਟਰਨ ਲਿਆ ਇਹਨਾਂ ਨੇ ਤੇ ਉੱਤੇ ਗੱਡੀ ਖਿਲਾਰ ਕੇ ਤੇ ਛਾਲ ਮਾਰ ਕੇ ਥੱਲੇ ਨੂੰ ਆ ਗਏ। ਪਤਾ ਨਹੀਂ ਬਾਈ ਹੁਣ ਕਿੱਧਰ ਤੇ ਕਿੱਧਰ ਨਿਕਲ ਆਏ। ਕਮਾਲ ਦੀ ਗੱਲ ਇਹ ਹੈ ਵੀ ਸਾਡੀ ਗੱਲਬਾਤ ਵੀ ਨਹੀਂ ਹੋਈ ਪਹਿਲਾਂ, ਸਬੱਬੀ ਮੇਲੇ ਗੇਲੇ ਹੋਏ ਆ। ਗੁਰਦਾਸਪੁਰ ਤੋਂ ਆ ਬਾਈ ਹੁਣੀ। ਤੁਸੀਂ ਇੱਥੇ ਦੋਹਾ ਹੀ ਰਹਿੰਦੇ ਹੋ?
ਦੋਹੇ, ਹਾਂਜੀ, ਅੱਬੂ ਨਗਰ।
ਸਨਈਆ ਚ?
ਅੱਬੂ ਨਗਰ।
ਅਬ ਅੱਬੂ ਨਗਰ, ਠੀਕ ਆ।
ਅੱਬੂ ਨਗਰ, ਅੱਬੂ ਨਗਰ।
ਅਸਲ ਜਦੋਂ ਨਵੇਂ ਦੇਸ਼ 'ਚ ਜਾਂਦੇ ਆ ਬਾਈ, ਥਾਵਾਂ ਦੇ ਨਾਂ ਸਾਨੂੰ ਹੌਲੀ ਹੌਲੀ ਚੇਤੇ ਆਉਂਦੇ ਆ, ਫਿਰ ਮੂੰਹ ਮੱਥਾ ਜਿਹਾ ਪਤਾ ਲੱਗ ਜਾਂਦਾ ਦੇਸ਼ ਦਾ ਵੀ ਇੱਥੇ ਕੀ ਹਿਸਾਬ ਕਿਤਾਬ ਆ, ਫਿਰ ਸਾਨੂੰ ਸੌਖਾ ਹੋ ਜਾਂਦਾ। ਯਾਰ ਕਮਾਲ ਆ ਬਾਈ, ਸਾਨੂੰ ਆਹੀ ਨਹੀਂ ਪਤਾ ਬੰਦੇ ਕਿੱਧਰੋਂ ਕਿੱਧਰੋਂ ਆ ਰਹੇ ਆ। ਧੰਨਵਾਦ ਵੀਰੇ ਤੁਹਾਡਾ। ਲਓ ਬਾਈ, ਇਹ ਸਮਾਨ ਸੱਲਾ ਲੈ ਕੇ ਆਏ ਆ ਬਾਈ ਹੁਣੀ। ਜਦੋਂ ਵੀ ਆਪਾਂ ਕਿਸੇ ਨਵੇਂ ਦੇਸ਼ 'ਚ ਦਾਖਲ ਹੁੰਦੇ ਆ ਤਾਂ ਉਹ ਇਲਾਕੇ ਦਾ ਜਿਹੜਾ ਭੂਗੋਲ ਜਿਹਾ ਹੁੰਦਾ, ਉਹ ਆਪਾਂ ਨੂੰ ਕਿਹੜਾ ਸਮਝਣਾ ਪੈਂਦਾ, ਆਪਾਂ ਨੂੰ ਨਕਸ਼ੇ ਨਕਸ਼ੇ ਸਮਝ ਸਮਝਣੇ ਪੈਂਦੇ ਆ ਵੀ ਆਪਾਂ ਕਿੱਥੇ ਜਾ ਸਕਦੇ ਆ, ਕਿੱਧਰ ਨਹੀਂ ਜਾ ਸਕਦੇ। ਤੇ ਇੱਕ ਹੋਮਵਰਕ ਜਿਹਾ ਹੁੰਦਾ। ਅਸਲ 'ਚ ਸਾਡਾ ਬਹੁਤਾ ਸਮਾਂ ਜਿਹੜਾ ਫੋਨ ਬਰਾਊਜ਼ ਕਰਦੇ ਹਾਂ ਅਸੀਂ, ਉਹ 'ਚ ਸਾਡਾ ਮੈਪ 'ਤੇ ਹੀ ਹੁੰਦਾ ਵੀ ਆਹ ਆਹ ਰੂਟ ਲੈ ਸਕਦੇ ਹਾਂ, ਜਾਂ ਉਹ ਥਾਵਾਂ ਦੇਖ ਲੈਂਦੇ ਹਾਂ, ਪੜ੍ਹ ਲਈਦਾ ਉਹਦੇ ਬਾਰੇ, ਵਿਕੀਪੀਡੀਆ 'ਤੇ ਬੜਾ ਕੁਛ ਪਿਆ ਹੁੰਦਾ, ਫਿਰ ਇੱਕ ਰੂਟ ਜਿਹਾ ਉਲੀਕ ਲਈਦਾ ਵੀ ਆਹ ਆਹ ਥਾਵਾਂ ਨੂੰ ਆਪਾਂ ਐਵੇਂ ਦੇਖ ਸਕਦੇ ਹਾਂ। ਤੇ ਪਿਛਲੇ ਦੋ ਤਿੰਨ ਦਿਨਾਂ ਤੋਂ dev ਥੋੜ੍ਹਾ ਢਿੱਲਾ, ਅੱਜ ਵੀ ਬੁਖਾਰ ਆ, ਗੋਲੀਆਂ ਗਾਲੀਆਂ ਲਈਆਂ ਹੋਈਆਂ ਨੇ, ਚੜ੍ਹ ਜਾਂਦਾ ਬੁਖਾਰ, ਗੋਲੀ ਲੈ ਕੇ ਉਤਰ ਜਾਂਦਾ। ਤਾਪ ਦਾ ਆਪਾਂ ਨੂੰ ਪਤਾ ਹੀ ਹੈ, ਬੰਦਾ ਦੋ ਕੁ ਦਿਨ ਸਮਾਰ ਕੇ ਆਰਾਮ ਕਰ ਲੇ ਫਿਰ ਲੋਟ ਹੁੰਦਾ। ਇੱਥੋਂ ਗਾਂਹ ਤੋਂ ਇੱਕ ਮਿੱਤਰ ਹੁਣੀ ਆ ਰਹੇ ਆ, ਸੁਖਵੰਤਾ ਵੀਰ ਦਾ ਨਾਂ, ਅਤੇ ਉਹਨਾਂ ਨਾਲ ਚੜ੍ਹ ਕੇ ਜਾਵਾਂਗੇ ਉਹਨਾਂ ਦੇ ਟਿਕਾਣੇ ਤੱਕ। ਕਮਰਾ ਉੱਥੇ ਹੀ ਮਿਲਣਾ, ਉਹਨਾਂ ਦੇ ਕੋਲ ਹੀ ਜਾ ਕੇ ਆਰਾਮ ਹੋਣਾ, ਇੱਥੇ ਕਿਤੇ ਕੋਈ ਕਮਰਾ ਨਹੀਂ ਮਿਲਿਆ। ਨਾਲੇ ਜਿਹੜੇ ਇੱਥੇ ਦੇ ਵੀਰ ਭਰਾ ਬਹੁਤ ਸਾਰੇ ਸੁਨੇਹੇ ਭੇਜੀ ਜਾਂਦੇ ਆ, ਮੈਸੇਜ ਕਰਦੇ ਆ, ਉਹਨਾਂ ਨੂੰ ਮਿਲਦੇ ਆ ਤੇ ਬਾਕੀ ਰੂਪ ਰੇਖਾ ਬਣਾਉਣੇ ਆ ਇਹਨੂੰ ਘੁੰਮਣ ਦੀ ਇਹ ਦੇਸ਼ ਨੂੰ। ਤੇ ਦੇਸ਼ ਇਹ ਛੋਟਾ ਹੀ ਆ, ਕੋਈ ਬਹੁਤਾ ਵੱਡਾ ਨਹੀਂ ਹੈਗਾ Qatar. ਜੇ ਆਪਾਂ ਨਕਸ਼ਾ ਦੇਖਾਂਗੇ ਤਾਂ ਪਤਾ ਲੱਗ ਜੂ ਟਾਪੂ ਆ ਨਿੱਕਾ ਜਿਹਾ, ਬਾਕੀ ਦੋਹਾ ਇਹਦੀ ਰਾਜਧਾਨੀ ਆ। ਮੁੱਖ ਜਿਹੜੀਆਂ ਵੇਖਣ ਵਾਲੀਆਂ ਥਾਵਾਂ ਨੇ, ਜਿਹੜੀਆਂ ਲੋਕਾਂ ਨੂੰ ਖਿੱਚਦੀਆਂ, ਉਹ ਦੋਹਾ ਦੇ ਵਿੱਚ ਹੀ ਨੇ, ਜਾਂ ਆਲੇ ਦੁਆਲੇ ਜਿਹੜੀਆਂ ਹੋਣਗੀਆਂ ਉਹ ਵੀ ਦੇਖਾਂਗੇ ਆਪਾਂ। ਕਿੱਦਾਂ ਬਾਈ ਸੁਖਵੰਤ ਸਿੰਘ?
ਵਧੀਆ ਜੀ, ਵਧੀਆ।
ਸੁਖਵੰਤ ਸਿੰਘ ਸੋਹੀ, ਬਾਂਹ ਤੇ ਟੈਟੂ ਛਾਪਿਆ ਹੋਇਆ।
ਹਾਂਜੀ।
ਕਿਹੜਾ ਇਲਾਕਾ ਵੀਰ ਆਪਣਾ?
ਵੀਰ ਜੀ, ਆਪਣਾ ਅੰਮ੍ਰਿਤਸਰ ਸਾਹਿਬ।
ਸ੍ਰੀ ਅੰਮ੍ਰਿਤਸਰ ਸਾਹਿਬ। ਪਿੰਡ ਤੁਹਾਡਾ?
ਹਾਂਜੀ, ਪਿੰਡ ਅਬਦਾਲ ਵੀਰ ਜੀ, ਕੱਥੂ ਨੰਗਲ ਲਾਗੇ।
ਕੱਥੂ ਨੰਗਲ ਬਾਬਾ ਬੁੱਢਾ ਜੀ ਦੀ ਜਨਮ ਸਥਾਨ ਆ, ਗੁਰਦੁਆਰਾ ਸਾਹਿਬ ਆ ਉੱਥੇ।
ਹਾਂਜੀ, ਜਨਮ ਸਥਾਨ। ਬਿਲਕੁਲ।
ਅੱਛਾ ਬਾਈ, ਠੀਕ ਆ। ਵਾਹਵਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਹਾਂਜੀ ਵੀਰ ਜੀ, ਅੱਠ ਅੱਠ ਨੌ ਸਾਲ ਹੋ ਗਏ।
ਅੱਠ ਨੌ ਸਾਲ।
ਹਾਂਜੀ।
ਤੁਸੀਂ ਇੱਥੇ Qatar Qatar ਦੇ ਵਿੱਚ ਹੀ ਚੱਲਦੇ ਆ?
ਹਾਂਜੀ ਵੀਰ ਜੀ, ਲੋਕਲ ਹੀ।
Qatar ਤਾਂ ਛੋਟਾ ਜਿਹਾ ਬਾਈ।
ਹਾਂਜੀ, ਫਿਰ ਵੀ ਚਲੋ ਇਹ ਚੱਲੀ ਜਾਂਦਾ, ਇਹ ਜ਼ਿਆਦਾ ਵੀ ਛੋਟਾ ਨਹੀਂ ਆ।
ਆ ਬਿਹਰ ਬਿਹਰ ਬਹਿਰੀਨ ਵਾਲਾ ਛੋਟਾ ਉਹਦਾ ਕੋਈ ਆ।
ਹਾਂਜੀ, ਬਹਿਰੀਨ ਜ਼ਿਆਦਾ ਛੋਟਾ। ਹਾਂਜੀ ਹਾਂ।
ਅੱਜ ਦਾ ਸਫ਼ਰ ਬਾਈ ਹੋਣਾ ਨਾਲ ਇਹਨਾਂ ਦੇ ਟਿਕਾਣੇ ਤੇ, ਨਾਲੇ ਉੱਥੇ ਆਰਾਮ ਰੂਮ ਹੋ ਜਾਊਗਾ ਤੇ ਚੜ੍ਹਦੀ ਕਲਾ ਵਾਲੀ ਗੱਲਾਂ ਬਾਤਾਂ ਹੋ ਜਾਣਗੀਆਂ। ਸੰਤਾਂ ਦੀ ਫੋਟੋ ਲੱਗੀ ਹੋਈ ਆ, ਆਹ ਟਰੱਕ ਰੱਖਿਆ ਹੋਇਆ ਤੇ ਇਹੋ ਜਿਹੀਆਂ ਦੋਹਾ ਦੀਆਂ Qatar ਦੀਆਂ ਸੜਕਾਂ। ਆਈ ਲਵ babbu.
ਇਹ ਦੇਸ਼ 'ਚ ਬੋਤਿਆਂ ਦੀ ਢੋਆ ਢਵਾਈ ਐ ਹੁੰਦੀ ਆ। ਇਹਨਾਂ ਦੇਸ਼ਾਂ 'ਚ ਆਪਾਂ ਸਫ਼ਰ ਕਰਦੇ ਹਾਂ ਪੰਜਾਬ ਤੋਂ ਦੂਰ, ਤੇ ਸਾਰੇ ਕਿਤੇ ਆਪਣੇ ਪੰਜਾਬ ਵਾਲੇ ਬੰਦੇ ਆਪਾਂ ਨੂੰ ਟੱਕਰਦੇ ਆ। ਸਾਨੂੰ ਐ ਹੁੰਦਾ ਵੀ ਚੱਲ ਵੀ ਮਿਲਦੇ ਆ ਹਨਾ, ਪਰ ਇਹ ਬੰਦੇ ਬਹੁਤ ਐਕਸਾਈਟਡ ਹੋ ਕੇ ਮਿਲਦੇ ਆ ਆਪਣੇ। ਉਹਨੂੰ ਲੱਗਦਾ ਹੁੰਦਾ ਖਣੀ ਕਿੱਡੀ ਕੀ ਸ਼ੈ ਆ। ਸ਼ੈ ਤਾਂ ਚਲੋ ਆਪਾਂ ਸਾਰੇ ਆਮ ਹੀ ਹੁੰਨੇ ਆ ਬਾਈ। ਅੱਜ ਜਿਵੇਂ ਉੱਥੇ ਬੈਠੇ ਸੀਗੇ ਵੀਰ ਭਰਾ, ਤਾਂ ਤੋਂ ਉੱਤਰ ਕੇ ਆਏ ਟਰੱਕ ਲਾ ਕੇ। ਅਸੀਂ ਬੇਨਤੀ ਕਰਦੇ ਹੁੰਦੇ ਸਾਰਿਆਂ ਨੂੰ ਵੀ ਆਪਣੇ ਕਰਕੇ ਕਿਸੇ ਨੂੰ ਜੁਰਮਾਨਾ ਨਾ ਪਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਤਾਂ ਕਰਕੇ ਆਪਾਂ ਉਸੇ ਤਰੀਕੇ ਨਾਲ ਮਿਲ ਗਏ। ਅਸੀਂ ਮਿਲ ਹੀ ਲੈਣਾ ਹੁੰਦਾ ਬਾਈ। ਆ Qatar ਚ ਆਏ ਆ, ਬਹੁਤ ਸਾਰੇ ਵੀਰਾਂ ਭਰਾਵਾਂ ਦੇ ਮੈਸੇਜ ਆਏ ਆ, ਫੋਨ ਆਏ ਆ। ਹੁਣ ਇੱਕ ਬਾਈ ਹੁਣੀ ਉਹਨਾਂ ਨੂੰ ਪਤਾ ਲੱਗਾ, ਉਹ ਆਂਦੇ ਵੀ ਅਸੀਂ ਆਉਣਾ ਤੁਹਾਡੇ ਵੱਲ ਮਿਲਣਾ। ਗੱਲਬਾਤ ਇੰਨੀ ਕਿ ਸਾਰੇ ਆਪਾਂ ਆਮ ਘਰਾਂ ਦੀ ਜਵਾਕ ਚੱਲੇ ਆ, ਕੋਈ ਏਡੀ ਗੱਲਬਾਤ ਨਹੀਂ ਹੁੰਦੀ। ਤੁਸੀਂ ਸਾਡੇ ਲਈ ਸਾਰੇ ਸਤਿਕਾਰਯੋਗ ਹੋ ਬਾਈ, ਜਿਹੜੇ ਸਾਨੂੰ ਮਿਲਣ ਆਉਣੇ ਹੋ, ਸਮਾਂ ਕੱਢਦੇ ਹੋ। ਜਿਵੇਂ ਆਹ ਬਾਈ ਹੁਣੀ ਆ, ਕਹਿੰਦੇ ਵੀ ਅੱਜ ਭਾਈ ਮੈਂ ਕੱਲ੍ਹ ਦੀ ਵੀ ਛੁੱਟੀ ਲਈ ਹੋਈ ਆ। ਸਾਨੂੰ ਬਹੁਤ ਬਾਈ ਬੰਦੇ ਇਹੋ ਜਿਹੇ ਮਿਲੇ ਜਿਹੜੇ ਕਹਿੰਦੇ ਭਾਈ ਛੁੱਟੀਆਂ ਲਈਆਂ ਤੇ ਤੁਹਾਨੂੰ ਮਿਲਣਾ ਸਮੇਂ ਸਮੇਂ ਤੇ, ਹਨਾ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਬਾਈ ਜੀ।
ਆਹ ਚਾਅ ਹੁੰਦਾ ਬਾਈ ਚੱਲ ਅਗਲੇ ਨੂੰ ਮਿਲਣ ਦਾ।
ਬਿਲਕੁਲ ਬਿਲਕੁਲ। ਮੇਰਾ ਤਾਂ ਟਾਰਗੇਟ ਹੀ ਇੱਕ ਬਸ, ਮੈਂ ਟਾਰਗੇਟ ਰੱਖਿਆ ਸੀ ਕੱਲ ਤੋਂ। ਮੈਂ ਜਦੋਂ ਤੁਹਾਨੂੰ ਸਟੋਰੀਆਂ ਵੇਖਦਾ ਸੀ ਨਾ, ਫਿਰ ਮੇਰਾ ਟਾਰਗੇਟ ਸੀ ਵੀ ਬਾਈਆਂ ਨੂੰ ਅੱਗੋਂ ਲੈ ਕੇ ਆਉਣਾ ਜ਼ਰੂਰ, ਹਨਾ।
ਹਾਂ, ਨਹੀਂ ਨਹੀਂ, ਅਸਲ 'ਚ ਯਾਰ ਇਹਦੇ ਵਿੱਚ ਇੱਕ ਕਾਰਨ ਆ ਬਾਈ।
ਹਾਂਜੀ।
ਤੁਸੀਂ ਸਾਰੇ ਇੱਥੇ ਬੰਦੇ ਕੰਮ ਕਰਨ ਆਏ ਹੋ, ਜਿਹੜੇ ਤੁਹਾਡੇ ਮਿੱਤਰ ਬੇਲੀ ਤੁਹਾਨੂੰ ਇੱਥੇ ਮਿਲਦੇ ਉਹ ਵੀ ਸਾਰੇ ਕੰਮ ਕਰਨ ਆਏ ਆ।
ਬਿਲਕੁਲ ਬਿਲਕੁਲ।
ਅਸੀਂ ਤੁਹਾਡੇ ਲਈ ਆਊਟ ਆਫ ਸਿਲੇਬਸ ਜੇ ਆ ਵੀ ਇਹ ਬੰਦੇ ਕੰਮ ਕਰਨ ਨਹੀਂ ਆਏ, ਇਹ ਘੁੰਮਣ ਆਏ ਆ।
ਹਾਂਜੀ।
ਤੇ ਇੱਕ ਜਿਹੜਾ ਸਾਨੂੰ ਜਿਹੜਾ ਸਾਰੇ ਆਪਣੇ ਬੰਦੇ ਬਾਹਰਲੇ ਮਿਲਦੇ ਆ ਨਾ, ਇਹ ਅਦਰੇਵਾਂ, ਇਹ ਅਦਰੇਵੇਂ ਚੋਂ ਮਿਲਦੇ ਆ ਬਾਈ ਵੀ ਇਹ ਯਾਰ ਬੰਦੇ ਪਿੱਛੋਂ ਆਏ ਆ, ਆਪਾਂ ਇਹਨਾਂ ਨੂੰ ਮਿਲੀਏ ਚਾਅ ਨਾਲ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਚਲੋ ਵਧੀਆ, ਮੇਲੇ ਗਿਲੇ ਹੋਈ ਜਾਂਦੇ, ਸਾਡਾ ਘੁੰਮਣਾ ਸੌਖਾ ਹੋ ਜਾਂਦਾ ਬਾਈ ਇਹਦੇ ਨਾਲ।
ਸਹੀ ਗੱਲ, ਬਿਲਕੁਲ।
ਪਿਛਲੇ ਚਾਰ ਪੰਜ ਰਾਤਾਂ ਤੋਂ ਆਪਾਂ ਕੈਂਪਿੰਗ ਦੇ ਵਿੱਚ ਹੀ ਆ, ਟੈਂਟਾਂ ਦੇ ਵਿੱਚ। ਅੱਜ ਇੱਥੇ ਟਿਕਾਣਾ ਕਰਾਂਗੇ ਇਹ ਵੀਰ ਹੁਣਾਂ ਕੋਲੇ। ਧੰਨਵਾਦ ਬਾਈ। ਇਹਨਾਂ ਦੇਸ਼ਾਂ 'ਚ ਯਾਰ ਕਮਰੇ ਕੁਮਰੇ ਔਖੇ ਲੱਭਦੇ ਆ, ਤੇ ਇੱਥੇ ਆਪਣੇ ਮਿੱਤਰ ਜਿੱਥੇ ਬੈਠੇ ਹੋਣ ਉੱਥੇ ਕਮਰੇ ਮਿਲ ਜਾਂਦੇ ਆ।
ਸਹੀ ਗੱਲ।
ਕੁਝ ਹੋਰ ਵੀਰ ਭਰਾ ਇੱਥੇ ਨੇੜੇ ਤੇੜੇ ਆ, ਉਹ ਮਿਲਣ ਆ ਰਹੇ ਆ। ਪਾਣੀ ਤੱਤਾ ਵੀਰੇ ਬੰਨ ਆਉਣੇ ਆ ਬਾਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਕਰ ਲਓ ਫੋਨ ਤੁਸੀਂ ਬਾਈ ਹੁਣਾਂ ਨੂੰ ਲੈ ਆਓ।
ਆਪਾਂ
ਤੁਸੀਂ ਨਾਲ ਹੀ ਨਿਕਲੋਗੇ ਨਾ ਜੀ, ਤੇ ਤੁਹਾਨੂੰ
ਹਾਂਜੀ ਹਾਂਜੀ।
ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਮਰਜ਼ੀ ਨੇੜੇ ਲਿਓ।
ਈਜ਼ੀ ਹੋ ਜਾਣਾ ਸਾਰੇ ਪਾਸੇ ਘੁੰਮਣਾ। ਉੱਥੇ ਜਿੰਨੀਆਂ ਸਾਰੀਆਂ ਲੋਕੇਸ਼ਨਾਂ ਨਾਲ ਦੀ ਨਾਲ ਹੀ ਹੈ ਜੀ।
ਹਾਂ, ਉਹ ਉਹ ਸੈਚਰਡੇ ਦਾ ਰੱਖ ਲਾਂਗੇ ਨਾ।
ਮੈਟਰੋ ਸਟੇਸ਼ਨ ਨਾਲ ਲਾਗੇ ਦਾ ਹੋਊਗਾ, ਤੁਰ ਕੇ ਗਏ ਆਰਾਮ ਨਾਲ ਜਿੱਥੇ ਮਰਜ਼ੀ। ਤੁਸੀਂ ਵੀ ਇਕੱਲੇ ਵੀ ਘੁੰਮ ਸਕਦੇ ਆ ਤੇ ਤੇ ਬਾਕੀ ਸ਼ਾਮ ਨੂੰ
ਕੋਈ ਨੀ, ਕੋਈ ਨੀ, ਜਿਵੇਂ ਜਿਵੇਂ ਬਣਿਆ।
ਬਾਕੀ ਲੋੜ ਪਈ ਆ।
ਭਾਜੀ ਵੀ ਆ ਜਾਇਆ ਕਰੂ, ਕੋਈ ਚੱਕਰ ਨਹੀਂ ਉਹਦੇ ਨਾਲ।
ਹਾਂ, ਮੈਂ ਫ੍ਰੀ ਹੁੰਦਾ ਸ਼ਾਮ ਨੂੰ।
ਜਿਵੇਂ ਆਪਾਂ Qatar ਦੇ ਵਿੱਚ ਹੁਣ ਬੈਠੇ ਆ ਤੇ Qatar 'ਚ ਇਹ ਬਾਈ ਹੁਣੀ ਮਿਲਣ ਆਏ ਆ। ਬਾਈ ਹੁਣੀ ਗੱਲਾਂ ਬਾਤਾਂ ਕਰੀ ਜਾਂਦੇ ਤੇ ਇਹਦੇ ਨਾਲ ਸਾਨੂੰ ਸ਼ਹਿਰ ਦੀ ਜਾਣਕਾਰੀ ਮਿਲ ਜਾਂਦੀ ਵੀ ਕਿਹੜੀਆਂ ਥਾਵਾਂ ਦੇਖਣ ਵਾਲੀਆਂ ਤੇ ਕਿੱਥੇ ਕਿੱਥੇ ਦੇਖਣ ਵਾਲੀਆਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅ ਬਾਈ ਹੁਣਾਂ ਦਾ ਨਾਮ ਗੁਰਪਾਲ, ਬਾਈ ਗੁਰਪਾਲ ਹੁਣਾਂ ਨਾਲ ਮੇਰੀ ਗੱਲਬਾਤ ਹੋਈ ਜਾਂਦੀ ਸੀ ਤੇ ਅਸੀਂ ਇਹ ਮਿਲਣ ਆਏ ਨੇ।
ਗੁਰਪਾਲ ਸਿੰਘ,
ਤੁਸੀਂ ਪੰਜਾਬੋਂ ਕਪੂਰਥਲਾ ਦੱਸਿਆ,
ਕਪੂਰਥਲਾ, ਪਿੰਡ ਖੋਜੇਵਾਲ।
ਪਿੰਡ ਖੋਜੇਵਾਲ, ਤੇ ਤੁਹਾਡਾ ਪਿੰਡ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮੋਗਾ ਜੀ।
ਸਤਿ ਸ੍ਰੀ ਮੋਗੇ ਤੋਂ ਤੁਸੀਂ।
ਹਾਂਜੀ, ਮੇਰਾ ਪ੍ਰਭਪ੍ਰੀਤ ਸਿੰਘ ਜੀ।
ਨਾਂ ਵੀਰੇ ਆਪਣਾ? ਪ੍ਰਭਪ੍ਰੀਤ। ਤੇ ਬਾਈ ਗੁਰਪਾਲ ਹੁਣਾਂ ਦਾ ਮੁੰਡਾ ਅੱਠ ਸਾਲ ਦਾ ਤੇ ਉਹ ਸਾਡੀਆਂ ਵੀਡੀਓ ਦੇਖਦਾ। ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਵੀ ਸਾਨੂੰ ਨਿਆਣੇ ਵੀ ਦੇਖਦੇ ਆ ਬਾਈ।
ਐਸ਼ਵੀਰ ਸਿੰਘ।
ਐਸ਼ਵੀਰ ਸਿੰਘ। ਤੇ ਜੀ ਆਇਆਂ ਨੂੰ ਵੀਰੇ, ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ ਜੀ।
ਤੁਹਾਡਾ ਵੀ ਬਹੁਤ ਬਹੁਤ ਬਾਈ।
Qatar ਦਾ ਇੱਕ ਖਾਸ ਇਲਾਕਾ, ਲੋਕ ਜਾਣਦੇ ਆ। ਜਦੋਂ ਕਿਸੇ ਨੂੰ ਕਹਿਣੇ ਵੀ ਅਸੀਂ ਬਰਕਤ ਅਲੀ ਵੱਲ ਫਿਰਦੇ ਆ, ਤਾਂ ਅਗਲਾ ਕਹਿ ਦਿੰਦਾ ਠੀਕ ਆ ਭਾਈ। ਬਰਕਤ ਅਲੀ ਇੱਕ ਪੰਜਾਬੀ ਗਾਇਕ ਦਾ ਨਾਮ ਆ, ਤਾਂ ਕਰਕੇ ਵੀ ਲੋਕਾਂ ਨੂੰ ਸੌਖਾ ਚੇਤੇ ਰਹਿ ਜਾਂਦਾ। ਵੈਸੇ ਇਹਦਾ ਨਾਮ ਥੋੜ੍ਹਾ ਜਿਹਾ ਹੋਰ ਆ, ਬਿਰਕਤ ਅਲੀ, ਕੁਛ ਨਾਲ ਹੋਰ ਜੁੜਦਾ। ਤੇ ਇੱਥੇ ਕਿਸੇ ਰੈਸਟੋਰੈਂਟ ਤੇ ਢਾਬੇ ਤੇ ਬਹਿੰਦੇ ਆ ਤੇ ਪ੍ਰਸ਼ਾਦਾ ਪਾਣੀ ਛਕਦੇ ਆ। ਵੱਖ-ਵੱਖ ਦੇਸ਼ਾਂ ਤੋਂ ਰਹਿੰਦੇ ਲੋਕ ਇੱਥੇ ਇਸ ਇਸ ਇਲਾਕੇ ਦੇ ਵਿੱਚ ਰਹਿੰਦੇ ਆ, ਜਿਹੜੇ ਕੰਮ ਕਰਨ ਵਾਲੇ ਆ। ਪਾਕਿਸਤਾਨੀ ਭਰਾ ਵੀ ਦਿਸੀ ਜਾਂਦੇ ਤੇ ਹੋਰ ਮੁਲਕਾਂ ਵਾਲੇ ਵੀ। ਦੇਖਿਆ ਖੋਲਣ ਦੇਣ ਦੀ ਲੋੜ ਸੀ। ਅੱਜ ਦੀ ਰਾਤ ਆਪਾਂ ਦੋਹਾ ਦੇ ਦੋਹਾ ਤੋਂ ਦੂਰ ਆ, Qatar ਦੇ ਵਿੱਚ ਰਹਾਂਗੇ, ਇਸ ਕਮਰੇ ਦੇ ਵਿੱਚ ਇਹਨਾਂ ਬਾਈਆਂ ਦੇ ਕੋਲ। ਅ ਬਾਈ, ਤੁਹਾਡਾ ਨਾਂ ਕਿਹੜਾ ਨਾਂ, ਕੀ ਨਾਂ ਤੁਹਾਡਾ?
ਮਨਦੀਪ ਸਿੰਘ।
ਮਨਦੀਪ ਸਿੰਘ। ਮਨਦੀਪ ਸਿੰਘ ਤੇ ਵੀਰ ਸੁਖਵੰਤ, ਇਹ ਦੋਵੇਂ ਇਸ ਕਮਰੇ ਦੇ ਵਿੱਚ ਰਹਿੰਦੇ ਆ ਤੇ ਇਹ ਕਮਰੇ ਦੇ ਵਿੱਚ ਅੱਜ ਆਪਣੇ ਡੇਰੇ ਆ। ਦੇਖਦੇ ਆ ਆਪਾਂ Qatar ਦੇ ਰੰਗ। ਸੋਹਣਾ ਦੇਸ਼ ਆ Qatar, well develop country. Asia Cup ਚੱਲ ਰਿਹਾ ਇੱਥੇ। ਹੋ ਸਕਿਆ ਤਾਂ ਜੇ ਇੱਕ ਅੱਧਾ ਮੈਚ ਵੇਖਣ ਦਾ ਸਬੱਬ ਬਣਿਆ ਫੁੱਟਬਾਲ ਦਾ ਤਾਂ ਕਿਤੇ ਉਹ ਵੀ ਦਾਅ ਲਾਵਾਂਗੇ, ਟਿਕਟਾਂ ਟੁਕਟਾਂ ਜੇ ਮਿਲ ਗਈਆਂ। ਮਿਲਦੇ ਹਾਂ ਆਪਾਂ ਅਗਲੇ ਦਿਨਾਂ ਦੇ ਸਫ਼ਰ 'ਚ। ਦੋਹਾ Qatar. ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।